ਕਿਉਂ ਮੰਨਦੇ ਹੋ ਫਿਰ ਇਸ ਡਰਾਮੇ ਨੂੰ, ਮੰਨ ਗਏ ਕਿ ਨਹੀਂ? ਦੇਖੋ, ਚਾਹੇ ਕੁਛ ਵੀ ਹੋਵੇ, ਜਥੇਦਾਰ ਹੋਣ, ਚਾਹੇ ਪ੍ਰਧਾਨ ਹੋਵੇ ਤੇ ਚਾਹੇ ਵਰਕਿੰਗ ਕਮੇਟੀ ਹੋਵੇ, ਇਹਨਾਂ ਕਰਨੇ ਇਹੀ ਡਰਾਮੇ ਹੀ, ਬਸ ਡਰਾਮੇ ਹੈ, ਇਹਦੇ 'ਚ ਹਕੀਕਤ ਕੁਛ ਨਹੀਂ ਹੈ, ਕਿਉਂਕਿ ਇਹ ਪੂਰੀ ਤਰ੍ਹਾਂ ਨਾਲ ਉਹਦੇ ਅੰਡਰ 'ਚ ਹੈ, ਦੱਬੇ ਆ ਜਥੇਦਾਰ ਵੀ ਔਰ ਵਰਕਿੰਗ ਕਮੇਟੀ ਵੀ ਔਰ ਬਾਕੀ ਲੋਕ ਵੀ ਬਾਦਲ ਪਰਿਵਾਰ ਦੇ, ਤੇ ਜੋ ਕਹਿੰਦਾ ਉਹੀ ਕਰਦੇ। ਉਹਨੇ ਡਰਾਮਾ ਕੀਤਾ ਅਸਤੀਫੇ ਦਾ ਔਰ ਇਹਨਾਂ ਅੱਗੋਂ ਉਹ ਡਰਾਮੇ ਨੂੰ ਪੂਰਨ ਕਰਤਾ ਕਿ ਅਸੀਂ ਅਸਤੀਫਾ ਨਹੀਂ ਪ੍ਰਵਾਨ ਕਰਾਂਗੇ, ਜੇ ਅਸਤੀਫਾ ਵਾਪਸ ਨਾ ਲਿਆ ਤਾਂ ਅਸੀਂ ਸਾਰੇ ਅਸਤੀਫਾ ਦੇ ਦਾਂਗੇ। ਉਹ ਤੁਸੀਂ ਅਸਤੀਫਾ ਨਾ ਵੀ ਦਿਓਗੇ ਤਾਂ ਵੀ ਤੁਹਾਡਾ ਅਸਤੀਫਾ ਹੀ ਸਮਝੋ, ਕਿਉਂਕਿ ਤੁਹਾਨੂੰ ਬੁਰਕੀ ਤੇ ਕਿਸੇ ਨੇ ਹੁਣ ਪਾਉਣੀ ਨਹੀਂ ਹੈ ਜੇ ਇਹੀ ਕੰਮ ਕੀਤਾ ਤੇ। ਓਨਾ ਚਿਰ ਅਕਾਲੀ ਦਲ ਨੂੰ ਕੋਈ ਬੁਰਕੀ ਨਹੀਂ ਪੈਣੀ ਜਿੰਨਾ ਚਿਰ ਬਾਦਲ ਪਰਿਵਾਰ ਵਿੱਚ ਹੈ। ਮੌਕਾ ਸੀ, ਮੌਕਾ ਸਾਂਭ ਲੈਂਦੇ ਹੋ ਤੁਸੀਂ। ਇਹ ਲਾਂਭੇ ਹੋਣ ਡਿਆ ਸੀ, ਇਹਦਾ ਅਸਤੀਫਾ ਮਨਜ਼ੂਰ ਕਰਕੇ ਇੱਕ ਐਕਸਟਰਾ ਸਾਈਡ ਤੋਂ ਪ੍ਰਧਾਨ ਬਣਾਉਂਦੇ, ਅਕਾਲੀ ਦਲ ਫਿਰ ਤੋਂ ਜਿੰਦਾ ਹੋ ਜਾਂਦਾ। ਪਰ ਤੁਸਾਂ ਲੱਗਦਾ ਕਿ ਬੀਜੇਪੀ ਦੇ ਤਲਵੇ ਚੱਟ ਚੱਟ ਕੇ, ਆਰ ਐਸ ਐਸ ਦੇ ਤਲਵੇ ਚੱਟ ਚੱਟ ਕੇ ਇੰਨੇ ਕਮੀਨੇ ਹੋ ਗਏ ਹੋਗੇ ਤੁਸੀਂ ਅਕਾਲੀ ਦਲ ਨੂੰ ਜਿੰਦਾ ਹੋਣ ਹੀ ਨਹੀਂ ਦੇਣਾ ਚਾਹੁੰਦੇ ਹੋ। ਬਾਦਲ ਪਰਿਵਾਰ ਨੇ ਤਾਂ ਅਕਾਲੀ ਦਲ ਨੂੰ ਜਾਣਬੁੱਝ ਕੇ ਖਤਮ ਕਰਵਾਇਆ ਤੇ ਤੁਸੀਂ ਇਹਦੀ ਗੁਲਾਮੀ ਚੋਂ ਨਿਕਲ ਨਹੀਂ ਰਹੇ ਹੋ। ਤੇ ਟੋਟਲੀ ਜਿੰਨਾ ਵੀ ਹੋਇਆ ਹੋਇਆ ਡਰਾਮਾ ਹੀ ਹੈ। ਨਾ ਇਹਨੂੰ ਕੋਈ ਸਜ਼ਾ ਮਿਲੀ ਆ ਤੇ ਨਾ ਇਹਨੂੰ ਕੋਈ ਪ੍ਰਧਾਨਗੀ ਜਾਣੀ ਆ ਤੇ ਨਾ ਅਕਾਲੀ ਦਲ ਦਾ ਕੋਈ ਭਲਾ ਹੋਣਾ ਵਾ ਤੇ ਨਾ ਇਸ ਤਰੀਕੇ ਨਾਲ ਅਕਾਲੀ ਦਲ ਨੂੰ ਕਦੇ ਪੰਜਾਬ 'ਚੋਂ ਵੋਟ ਮਿਲਣੀ ਆ। ਇਹ ਸੰਘ ਦੇ ਨਾਲ ਮਿਲ ਕੇ ਬਾਦਲ ਪਰਿਵਾਰ ਨੇ ਇੱਕ ਸੌਦਾ ਕਰਕੇ ਤੇ ਅਕਾਲੀ ਦਲ ਦਾ ਨਾਸ਼ ਕਰਵਾਇਆ ਵਾ। ਇਹ ਸਾਰੇ ਬਾਦਲ ਪਰਿਵਾਰ ਪੂਰਾ ਸੰਘ ਦਾ ਮੈਂਬਰ ਹੈ ਸਕਰੀਆ, ਇਸੇ ਕਰਕੇ ਸੰਸਥਾਵਾਂ 'ਚ ਵੀ ਉਹਨਾਂ ਨੂੰ ਵਾੜਿਆ। ਤੇ ਤੁਸੀਂ ਇਹਨਾਂ ਦੀਆਂ ਚਾਲਾਂ ਨੂੰ ਨਹੀਂ ਸਮਝਦੇ। ਇਹ ਜੋ ਵੀ ਹੋਣ ਡਿਆ ਨਾ ਸਿਰਫ ਡਰਾਮਾ ਹੋ ਰਿਹਾ। ਇਹਨਾਂ ਨਾ ਪ੍ਰਧਾਨਗੀ ਛੱਡਣੀ ਆ ਤੇ ਨਾ ਇਹ ਤੋਂ ਪ੍ਰਧਾਨਗੀ ਕਿਸੇ ਨੇ ਲੈਣੀ ਆ, ਕਿਉਂਕਿ ਸਾਰੇ ਇਹਦੇ ਪਾਲਤੂ ਉਹ ਜਿਹੜੇ ਆ ਨਾ ਕਤੂਰੇ ਆ। ਤੇ ਭੂੰਦੜ ਵੀ ਕੁਛ ਨਹੀਂ ਕਰ ਸਕਦਾ, ਕਿਉਂਕਿ ਭੂੰਦੜ ਦਾ ਤਾਂ ਬੱਚਾ ਵਾ ਇਹ, ਤੇ ਆਪਣੇ ਪੁੱਤ ਨੂੰ ਕੋਈ ਕਰ ਸਕਦਾ ਲਾਂਭੇ? ਇਹ ਤਮਾਸ਼ੇ ਦੇਖੋ, ਅਕਾਲੀ ਦਲ ਦਾ ਨਾਸ਼ ਹੁੰਦਾ ਦੇਖੋ ਇਹਨਾਂ ਦੇ ਹੱਥੋਂ। ਅਫਸੋਸ ਜ਼ਰੂਰ ਹੈ, ਬਹੁਤ ਹੈ ਕਿ ਇਹਨਾਂ ਨੇ ਅਕਾਲੀ ਦਲ ਦਾ ਨਾਸ਼ ਕਰਾਤਾ, ਕਿਉਂਕਿ ਇੱਕ ਹੀ ਧਾਰਮਿਕ ਜਾਂ ਸੰਸਥਾ ਸੀਗੀ ਸਾਡੀ, ਜੋ ਰਾਜਨੀਤਿਕ ਸੰਸਥਾ ਸੀਗੀ, ਉਹ ਵੀ ਬਰਬਾਦ ਕਰਵਾਤੀ ਇਹਨਾਂ ਨੇ। ਤੇ ਬਾਕੀ ਜੋ ਧਾਰਮਿਕ ਸੰਸਥਾਵਾਂ ਸੀ ਉਹ ਵੀ ਸਾਡੀਆਂ ਗੁਲਾਮ ਕਰਵਾਤੀਆਂ ਸੰਘ ਦੀ।
ਅਫਸੋਸ ਹੈ, ਕਿਉਂਕਿ ਇਸ ਅਕਾਲੀ ਦਲ ਨੂੰ ਬਣਾਉਣ ਦੇ ਲਈ ਕੁਰਬਾਨੀਆਂ ਵੀ ਹੋਈਆਂ ਸੀ ਤੇ ਅਕਾਲੀ ਦਲ ਨੂੰ ਤਰੱਕੀਆਂ 'ਚ ਲਿਆਉਣ ਲਈ ਵੀ ਕੁਰਬਾਨੀਆਂ ਹੋਈਆਂ ਸੀ। ਅਕਾਲੀ ਦਲ ਬਣਿਆ ਸੀ ਧਰਮ ਦੇ ਲਈ, ਇਹ ਕੋਈ ਧਰਮ ਨਿਰਪੱਖ ਨਹੀਂ ਸੀ। ਤੇ ਇਹਨਾਂ ਨੇ ਨਾ ਆਪਦੇ ਸੌੜੇ ਹਿੱਤਾਂ ਲਈ, ਲਾਲਚ ਦੇ ਲਈ ਸੰਘ ਨਾਲ ਰਲ ਕੇ ਤੇ ਅਕਾਲੀ ਦਲ ਦਾ ਨਾਸ਼ ਕਰਵਾਤਾ। ਤੇ ਨਾ ਬਾਦਲ ਨੇ ਅਸਤੀਫਾ ਉਹਨਾਂ ਨੇ ਮਨਜ਼ੂਰ ਕਰਨਾ ਤੇ ਨਾ ਬਾਦਲ ਨੇ ਪਾਸੇ ਹਟਣਾ ਤੇ ਨਾ ਅਕਾਲੀ ਦਲ ਦਾ ਭਲਾ ਹੋਣਾ। ਇਸ ਕਰਕੇ ਇਹਦਾ ਤਾਂ ਪਤਾ ਹੀ ਆ।